ਦਲਜੀਤ ਸਿੰਘ ਜੀ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਯੂਕਰੇਨ ਦੇ ਦੌਰੇ ਤੇ ਜਾਂਦੇ ਨੇ। ਦੌਰੇ ਤੇ ਜਾਂਦੇ ਨੇ ਤਾਂ ਕਈ ਤਰ੍ਹਾਂ ਦੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਖਾਸ ਕਰ ਨੈਸ਼ਨਲ ਮੀਡੀਆ ਦੇ ਉੱਤੇ ਵੀ ਗੱਲਾਂ ਸਾਹਮਣੇ ਆਉਂਦੀਆਂ ਨੇ ਅਤੇ ਕੁਝ ਇੰਟਰਨੈਸ਼ਨਲ ਮੀਡੀਆ ਉੱਤੇ ਵੀ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਮੈਂ ਚਾਹੁੰਦਾ ਆਪਾਂ ਉਹਨਾਂ ਸਾਰਿਆਂ ਤੇ ਵਿਚਾਰ ਚਰਚਾ ਕਰੀਏ। ਪਹਿਲੀ ਗੱਲ ਇਹ ਕਿ ਇੱਕ ਪਾਸੇ ਮੀਡੀਆ ਦੇ ਵਿੱਚ ਮੋਦੀ ਨੂੰ ਇਹ ਕਹਿ ਕੇ ਵੀ ਦਿਖਾਇਆ ਜਾ ਰਿਹਾ ਹੈ ਕਿ ਯੂਕਰੇਨ ਦੇ ਜੋ ਜੋ ਜ਼ੈਲੈਂਸਕੀ ਉਹ ਇੱਥੇ ਕਹਿ ਰਹੇ ਨੇ ਕਿ ਮੋਦੀ ਨੂੰ ਕਹਿ ਰਹੇ ਨੇ ਕਿ ਤੁਸੀਂ ਸਾਡੀ ਵਾਰ ਰੋਕੋ। ਦੂਜੇ ਨੰਬਰ ਦੇ ਉੱਤੇ ਇੱਕ ਉਸੇ ਮੀਡੀਆ ਦੇ ਵਿੱਚ ਇੱਕ ਹੋਰ ਕਹਿ ਲਓ ਕਿ ਕਲਿੱਪ ਦਿਖਾਇਆ ਗਿਆ, ਜਿਸ ਦੇ ਵਿੱਚ ਉਹ ਯੂਕਰੇਨ ਦੇ ਜੋ ਕਹਿ ਲਓ ਕਿ ਪ੍ਰਾਈਮ ਮਿਨਿਸਟਰ ਦੀ ਕਹਿ ਲਓ ਕਿ ਵਿਰੋਧ ਕਰਦੇ ਨਜ਼ਰ ਆਏ ਸੀਗੇ, ਜਿਸ ਵਿੱਚ ਉਹ ਕਹਿ ਰਹੇ ਸੀਗੇ ਕਿ ਇਹ ਅਮਰੀਕਾ ਦੀ ਬੋਲੀ ਬੋਲ ਰਿਹਾ ਹੈ, ਜਦੋਂ ਉਹਨਾਂ ਦਾ ਬਿਆਨ ਆਇਆ ਸੀਗਾ ਕਿ ਭਾਰਤ ਜੇ ਰਸ਼ੀਆ ਤੋਂ ਤੇਲ ਲੈਣਾ ਬੰਦ ਕਰ ਦੇਵੇ ਤਾਂ ਜੰਗ ਉਸੇ ਵਕਤ ਰੁਕ ਜਾਵੇਗੀ। ਕਈ ਤਰ੍ਹਾਂ ਦੀਆਂ ਚੀਜ਼ਾਂ ਜੋ ਨਿਕਲ ਕੇ ਸਾਹਮਣੇ ਆਏ ਨੇ, ਬਹੁਤ ਕੁਝ ਸਪਸ਼ਟ ਹੋਇਆ ਯੂਕਰੇਨ ਦੇ ਇਸ ਦੌਰੇ ਤੋਂ, ਤੇ ਮੀਡੀਆ ਵਿੱਚ ਹਰ ਚੀਜ਼ ਨੂੰ ਆਪਣੇ ਤਰੀਕੇ ਨਾਲ ਦਿਖਾਇਆ ਜਾ ਰਿਹਾ ਹੈ। ਤੁਹਾਡੇ ਤੋਂ ਜਾਣਨਾ ਚਾਹਾਂਗੇ, ਤੁਸੀਂ ਜੀਓ ਪੋਲਿਟਿਕਸ ਦੀ ਕਾਫੀ ਸਮਝ ਰੱਖਦੇ ਹੋ ਕਿ ਅੰਦਰ ਖਾਤੇ ਕੀ ਕੁਝ ਹੋਇਆ, ਕੀ ਕੁਝ ਭਾਰਤ ਨਿਕਲ ਕੇ ਸਾਹਮਣੇ ਆਇਆ ਅਤੇ ਕੀ ਪ੍ਰਭਾਵ ਪੈਣਗੇ, ਯੂਕਰੇਨ ਅਤੇ ਰਸ਼ੀਆ ਯੁੱਧ ਰੁਕੇਗਾ ਜਾਂ ਭਾਰਤ ਦਾ ਹੁਣ ਕਹਿ ਲਓ ਕਿ ਇੰਟਰਨੈਸ਼ਨਲ ਲੈਵਲ ਦੇ ਉੱਤੇ ਕੀ ਪੱਖ ਸਾਹਮਣੇ ਆਇਆ ਦੇਖਣ ਨੂੰ ਮਿਲ ਰਿਹਾ ਜੀ।
ਦੇਖੋ, ਭਾਰਤੀ ਮੀਡੀਆ ਦੇ ਵਿੱਚ ਮੈਂ ਖਬਰਾਂ ਸੁਣ ਰਿਹਾ ਪਿਛਲੇ ਦਿਨਾਂ ਤੋਂ, ਜਦੋਂ ਤੋਂ ਭਾਰਤ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਹੋਰੀ, ਉਹ ਜਾਂਦੇ ਨੇ ਯੂਕਰੇਨ, ਮਿਲਣੀ ਕਰਦੇ ਨੇ ਜ਼ੈਲੈਂਸਕੀ ਦੇ ਨਾਲ, ਤੇ ਉਸ ਤੋਂ ਬਾਅਦ ਭਾਰਤ ਦੇ ਮੀਡੀਆ ਦੇ ਵਿੱਚ ਜੋ ਇੱਕ ਆਮ ਹੀ ਦੇਖਿਆ ਗਿਆ ਨਾ, ਜਿਹਨੂੰ ਆਪਾਂ ਗੋਦੀ ਮੀਡੀਆ ਕਹਿ ਦਿੰਦੇ ਆ ਕਿ ਰਾਈ ਦਾ ਪਹਾੜ ਬਣਾਉਣਾ, ਤੇ ਉਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਉਹ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਕਿ ਲਓ ਜੀ, ਯੂਕਰੇਨ ਤੇ ਕਹਿੰਦਾ ਕਿ ਭਾਰਤ ਹੀ ਸਾਡੀ ਜੰਗ ਬੰਦ ਕਰਵਾ ਸਕਦਾ ਹੈ, ਇਹਦੇ ਕੋਲ ਇਹ ਇੰਨਾ ਕੈਪੇਬਲ ਹੈਗੇ ਆ ਕਿ ਇਹ ਰੂਸ ਨਾਲ ਗੱਲਬਾਤ ਕਰਕੇ ਤੇ ਸਾਡੀ ਜਿਹੜੀ ਜੰਗ ਹੈ ਉਹ ਬੰਦ ਕਰਵਾ ਸਕਦੇ ਨੇ। ਉਹ ਫਿਰ ਇੱਕ ਹੋਰ ਰਿਪੋਰਟ ਛਪਦੀ ਹੈ ਕਿ ਲਓ ਜੀ, ਨਰਿੰਦਰ ਮੋਦੀ ਨੂੰ ਜ਼ੈਲੈਂਸਕੀ ਨੇ ਕਿਹਾ ਕਿ ਤੁਸੀਂ ਹੋ, ਸਿਰਫ ਤੁਸੀਂ ਹੋ ਜੋ ਸਾਡਾ ਜੰਗ ਬੰਦ ਕਰਵਾ ਸਕਦੇ ਹੋ। ਪਰ ਅਸਲ ਦੇ ਵਿੱਚ ਸਿਬਲ ਹੋਰੀ ਜੋ ਰਾਜਨੀਤੀ ਐਕਸਪਰਟ ਨੇ ਮੰਨੇ ਜਾਂਦੇ, ਸਮੇਂ-ਸਮੇਂ ਦੇ ਉੱਤੇ ਉਹਨਾਂ ਦੇ ਟਵੀਟ ਜਿਹੜੇ ਨੇ ਇੰਟਰਨੈਸ਼ਨਲ ਜਿਹੜੀ ਪੋਲਿਟਿਕਸ ਹੈਗੀ ਆ ਉਹਨੂੰ ਲੈ ਕੇ ਭਾਰਤ ਕਿੱਥੇ ਸਟੈਂਡ ਕਰਦਾ, ਉਹ ਸਾਰੀ ਗੱਲਬਾਤ ਆਪਣੇ ਟਵੀਟਸ ਰਾਹੀਂ ਐਕਸ ਦੇ ਉੱਤੇ ਯਾਨੀ ਕਿ ਉਹ ਲਿਖਦੇ ਰਹਿੰਦੇ ਨੇ। ਕਪਿਲ ਸਿੱਬਲ ਹੋਰਾਂ ਦਾ ਉਹ ਟਵੀਟ ਜਿਹੜਾ ਇਸ ਵੇਲੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਉਹਨੂੰ ਜੇਕਰ ਤੁਸੀਂ ਪੜ੍ਹ ਲਓ ਤਾਂ ਤੁਹਾਨੂੰ ਗੋਦੀ ਮੀਡੀਆ ਦਾ ਜਿਹੜਾ ਚਿਹਰਾ ਹੈ ਉਹ ਨੰਗਾ ਹੋਇਆ ਇੱਕ ਵਾਰ ਫੇਰ ਦਿਖ ਜਾਏਗਾ, ਕਿਉਂਕਿ ਜ਼ੈਲੈਂਸਕੀ ਹੋਰਾਂ ਨੇ ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ ਕਿ ਭਾਰਤ ਦੋਨੋਂ ਪਾਸੇ ਪੈਰ ਰੱਖ ਰਿਹਾ। ਮਤਲਬ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਰੂਸ ਵਾਲੇ ਪਾਸੇ ਵੀ ਹੋ ਜਾਂਦੇ ਹੋ, ਸਾਡੇ ਵਾਲੇ ਪਾਸੇ ਵੀ ਆ ਕੇ ਤੇ ਸਾਨੂੰ ਵੀ ਮਿਲਣ ਦੀ ਗੱਲਬਾਤ ਕਰ ਰਹੇ ਹੋ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਕੰਮ ਨਹੀਂ ਚੱਲਣਾ, ਭਾਰਤ ਨੂੰ ਇੱਕ ਪਾਸਾ ਕਰਨਾ ਪੈਣਾ। ਤੇ ਜਿਹੜੀ ਉਹਨਾਂ ਨੇ ਨਾਲ ਨਾਲ ਇਹ ਵੀ ਗੱਲ ਕਹਿ ਦਿੱਤੀ ਹੈ ਕਿ ਜੇ ਮੰਨ ਲਓ ਕਿ ਭਾਰਤ ਵਿੱਚ ਵਿਚੋਲਾ ਪੈ ਕੇ ਇਹ ਕਵੇ ਕਿ ਜੰਗ ਬੰਦ ਕਰ ਦਈਏ ਜਾਂ ਕਰਵਾ ਦਿੰਨੇ ਆ, ਅਸੀਂ ਤੁਹਾਡੀ ਕਰ ਦਿੰਦੇ, ਉਹ ਕਹਿੰਦੇ ਅਸੀਂ ਆਪਣੇ ਜਿਹੜੇ ਸਾਡੇ ਸਿਧਾਂਤ ਨੇ ਉਹਨਾਂ ਦੇ ਨਾਲ ਕੰਪਰੋਮਾਈਜ਼ ਬਿਲਕੁਲ ਨਹੀਂ ਕਰਾਂਗੇ। ਉਹਨਾਂ ਨੇ ਸਿੱਧੇ ਸ਼ਬਦਾਂ ਦੇ ਵਿੱਚ ਇਹ ਗੱਲ ਕਹਿ ਦਿੱਤੀ ਹੈ ਕਿ ਨਰਿੰਦਰ ਮੋਦੀ ਜਾਂ ਫਿਰ ਭਾਰਤ ਦੇ ਵਿੱਚ ਇੰਨੀ ਕੈਪੇਬਿਲਿਟੀ ਨਹੀਂ ਹੈ ਕਿ ਉਹ ਸਾਡੀ ਜੰਗ ਬੰਦ ਕਰਵਾ ਸਕਦਾ। ਇਹ ਵੀ ਹੁਣ ਸਿੱਧੇ ਤੌਰ ਤੇ ਜਦੋਂ ਆਮ ਜਦੋਂ ਦੇਖਦੇ ਨਾ ਆਪਾਂ ਜਿਹੜਾ ਗੋਦੀ ਮੀਡੀਆ, ਉਹ ਜੋ ਲੋਕਾਂ ਨੂੰ ਪਰੋਸ ਕੇ ਦਿੰਦਾ ਭਾਰਤ ਦੇ ਵਿੱਚ ਜਾਂ ਫਿਰ ਭਾਰਤ ਤੋਂ ਬਾਹਰ ਬੈਠੇ ਭਾਰਤੀਆਂ ਨੂੰ, ਤਾਂ ਉਹ ਉਸੇ ਹੀ ਤਰਜ਼ ਦੇ ਉੱਤੇ ਗੁਣਗਾਨ ਜਿਹੜਾ ਹੈਗਾ ਨਰਿੰਦਰ ਮੋਦੀ ਹੋਰਾਂ ਦਾ, ਭਾਜਪਾ ਦਾ ਕਰਨ ਲੱਗ ਪੈਂਦੇ ਆ ਕਿ ਲਓ ਜੀ, ਵਾਕਿਆ ਵਿਸ਼ਵ ਗੁਰੂ ਇਹ ਬਣ ਚੁੱਕੇ ਆ।
ਪਰ ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ। ਹਰ ਚੀਜ਼ ਦੇ ਪਿੱਛੇ ਹਰ ਪਹਿਲੂ ਜਿਹੜਾ ਹੁੰਦਾ ਨਾ, ਮਤਲਬ ਹਰ ਘਟਨਾ ਦੇ ਵਿੱਚ ਕਈ ਕਈ ਪਹਿਲੂ ਹੁੰਦੇ ਨੇ। ਹੁਣ ਜਿਹੜਾ ਯੂਕਰੇਨ ਦਾ ਰਸ਼ੀਆ ਦੇ ਉੱਤੇ ਵਾਰ, ਜਿਹੜਾ ਪਿਛਲੇ ਦਸ ਪੰਦਰਾਂ ਦਿਨ ਤੋਂ ਉਹਨਾਂ ਨੇ ਇੱਕ ਤਗੜੇ ਪੱਧਰ ਦੇ ਉੱਤੇ ਜੰਗ ਵਿੱਢੀ ਤੇ ਬਹੁਤ ਸਾਰੇ ਇਲਾਕੇ ਜਿਹੜੇ ਰਸ਼ੀਆ ਦੇ ਉਹਨਾਂ ਨੇ ਆਪਣੇ ਅੰਡਰ ਕਰ ਲਏ। ਇਸ ਤੋਂ ਬਾਅਦ ਮੰਨਿਆ ਜਾਂਦਾ ਹੈ ਕਿ ਰੂਸ ਜਿਹੜਾ ਹੈ ਉਹ ਹੁਣ ਕਿਤੇ ਨਾ ਕਿਤੇ ਖੌਫ ਮਹਿਸੂਸ ਕਰ ਰਿਹਾ। ਕਿਉਂ? ਇਕੱਲੇ ਯੂਕਰੇਨ ਦਾ ਡਰ ਨਹੀਂ ਉਹਨਾਂ ਨੂੰ, ਰੂਸ ਨੂੰ, ਉਹਨਾਂ ਨੂੰ ਇਹ ਲੱਗ ਰਿਹਾ ਹੈ, ਲੱਗ ਕੀ ਰਿਹਾ ਵੈਸੇ ਗੱਲਾਂ 'ਚ ਹੈ ਵੀ ਸੱਚਾਈ ਹੈ ਕਿ ਨੈਟੋ ਦੀਆਂ ਫੌਜਾਂ ਜੋ ਕਿ ਯੂਨੀਫਾਰਮ ਜੋ ਯੂਕਰੇਨ ਦੀ ਵਰਤ ਕੇ ਤੇ ਉਹ ਸ਼ਾਮਲ ਹੋ ਚੁੱਕੀਆਂ ਨੇ ਯੂਕਰੇਨ ਵਾਲੇ ਪਾਸਿਓਂ, ਮਤਲਬ ਕਿ ਨੈਟੋ ਜਿਹੜੀ ਹੈ ਇਨਡਾਇਰੈਕਟਲੀ ਹੁਣ ਸ਼ਾਮਲ ਹੋ ਚੁੱਕੀ ਹੈ ਤੇ ਉਹ ਨਾਲ ਰਲ ਕੇ ਤੇ ਫਿਰ ਜਿਹੜਾ ਹਮਲਾ ਉਹਨਾਂ ਨੇ ਮਾਰਿਆ ਤੇ ਰਸ਼ੀਆ ਦੇ ਬਹੁਤ ਸਾਰੇ ਇਲਾਕੇ ਜਿਹੜੇ ਆ ਉਹਨਾਂ ਨੇ ਆਪਣੇ ਕਬਜ਼ੇ ਦੇ ਵਿੱਚ ਕਰ ਲਏ ਆ। ਰੂਸ ਖੌਫਜ਼ਦਾ ਹੁੰਦਾ ਤੇ ਉਸ ਤੋਂ ਬਾਅਦ ਕਿਹਾ ਜਾਂਦਾ ਕਿ ਨਰਿੰਦਰ ਮੋਦੀ ਹੋਰਾਂ ਨੂੰ ਉਹਨਾਂ ਨੇ ਭੇਜਿਆ ਕਿ ਜਾ ਕੇ ਜੇਕਰ ਤੁਸੀਂ ਸਾਡੀ ਸਹਿਮਤੀ ਕਰਵਾ ਸਕਦੇ ਹੋ ਤਾਂ ਕਰਵਾਓ। ਪਰ ਇਹ ਗੱਲ ਇੱਥੇ ਹੈ ਨਹੀਂ ਵੀ ਜੇ ਭਾਰਤ ਦੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਹੈ ਉਹ ਉਹਨਾਂ ਦੇ ਵਿੱਚ ਇੰਨੀ ਕੈਪੇਬਿਲਿਟੀ ਨਹੀਂ ਹੈ ਕਿ ਇਹ ਜਿਹੜੀ ਜੰਗ ਹੈ ਉਹ ਬੰਦ ਕਰਵਾ ਸਕਣ, ਕਿਉਂਕਿ ਭਾਰਤ ਜਿਹੜਾ ਹੈਗਾ ਉਹ ਦੋਨੋਂ ਪਾਸੇ ਪੈਰ ਧਰਦਾ ਹੈ। ਉਹ ਰੂਸ ਵਾਲੇ ਪਾਸੇ ਵੀ ਹੋ ਜਾਂਦਾ ਹੈ ਤੇ ਉਹ ਵੈਸਟ ਯਾਨੀ ਕਿ ਯੂਕਰੇਨ ਵਾਲੇ ਪਾਸੇ ਵੀ ਜਿਹੜਾ ਹੈਗਾ ਉਹ ਹੋ ਜਾਂਦਾ। ਉਹਦੇ ਨਾਲ ਕੀ ਹੁੰਦਾ ਫਿਰ ਇੱਕ ਸਟੈਂਡ ਸਪਸ਼ਟ ਨਹੀਂ ਹੁੰਦਾ, ਜਿਹੜੀ ਆਪਾਂ ਗੱਲ ਪਹਿਲੇ ਆਪਣੇ ਪ੍ਰੋਗਰਾਮਾਂ ਦੇ ਵਿੱਚ ਵੀ ਕਰਦੇ ਰਹੇ ਹਾਂ। ਹੁਣ ਨਾ ਤਾਂ ਭਾਰਤ ਦੇ ਉੱਤੇ ਇਸ ਵੇਲੇ ਵੈਸਟ ਭਰੋਸਾ ਕਰ ਰਿਹਾ ਤੇ ਮੈਨੂੰ ਲੱਗਦਾ ਵੀ ਪੁਤੀਨ ਵੀ ਹੁਣ ਓਨਾ ਭਰੋਸਾ ਜਿਹੜਾ ਉਹ ਨਹੀਂ ਕਰ ਰਿਹਾ। ਇੱਕ ਤਾਂ ਜਿਹੜੀ ਆਪਾਂ ਪਿਛਲੇ ਥਿਊਰੀ ਜਿਹੜੀ ਤੁਹਾਨੂੰ ਦੱਸੀ ਸੀ ਕਿ ਬੰਗਲਾਦੇਸ਼ ਦੇ ਵਿੱਚ ਜੋ ਹੋਇਆ, ਤਖਤਾ ਪਲਟ ਹੋਇਆ ਤੇ ਉਹਨੂੰ ਲੈ ਕੇ ਖੌਫਜ਼ਦਾ ਨੇ। ਇੱਕ ਅੰਦਰੋਂ ਅੰਦਰੀ ਇੱਕ ਪੇਪਰ ਜਿਹੜਾ ਹੈਗਾ ਉਹ ਲੀਕ ਹੋਇਆ ਭਾਰਤ ਦੇ ਵਿੱਚ, ਜੋ ਕਿ ਮੈਂ ਤੁਹਾਨੂੰ ਦੱਸਣ ਜਾ ਰਿਹਾ। ਪਿਛਲੇ ਦਿਨੀ ਉਹਦੀ ਵੀ ਖਬਰ ਬੜੀ ਚੱਲੀ ਹੈ। ਇੱਕ ਜਿਹੜਾ ਸਰਕੂਲਰ ਹੈਗਾ ਜਿਹੜਾ ਸਾਰੇ ਦੇਸ਼ ਦੇ ਡੀਸੀਆਂ ਨੂੰ ਜਾਰੀ ਕੀਤਾ ਗਿਆ, ਮਤਲਬ ਇਹ ਕਹਿ ਲਓ ਵੀ ਇੱਕ ਖੁਫੀਆ ਏਜੰਸੀਆਂ ਵੱਲੋਂ ਇੱਕ ਸੂਚਨਾ ਜਿਹੜੀ ਆ ਉਹ ਸਰਕਾਰ ਨੂੰ ਦਿੱਤੀ ਜਾਂਦੀ ਹੈ ਤੇ ਫਿਰ ਸਰਕਾਰ ਪੂਰੇ ਭਾਰਤ ਦੇ ਡੀਸੀਆਂ ਨੂੰ, ਥਾਣਿਆਂ ਨੂੰ ਇੱਕ ਸਰਕੂਲਰ ਜਾਰੀ ਕਰਦੀ ਹੈ। ਉਹ ਕੀ ਹੈ? ਉਹਨਾਂ ਦਾ ਕਹਿਣਾ ਹੈ, ਉਹ ਸਰਕੂਲਰ ਦੇ ਵਿੱਚ ਲਿਖਿਆ ਹੋਇਆ ਹੈ ਕਿ ਭਾਰਤ ਦੇ ਵਿੱਚ ਸਿਵਲ ਵਾਰ ਜਿਹੜੀ ਆ ਉਹ ਛਿੜ ਸਕਦੀ ਹੈ। ਤੁਸੀਂ ਦੇਖੋ ਇਹ ਕਿੱਡੀ ਵੱਡੀ ਗੱਲ ਹੈ ਕਿ ਇੱਕ ਸਰਕੂਲਰ ਜਾਰੀ ਹੋਇਆ, ਉਹ ਕੀਤਾ ਤੇ ਗੁਪਤ ਤਰੀਕੇ ਨਾਲ ਹੀ ਗਿਆ ਸੀ ਸਾਰਿਆਂ ਨੂੰ, ਪਰ ਉਹ ਹੈ ਲੀਕ ਹੋ ਜਾਂਦਾ। ਉਹਦੇ ਵਿੱਚ ਇਹ ਹੈ ਕਿ ਸਿਵਲ ਵਾਰ ਜਿਹੜੀ ਹੈ ਉਹ ਛਿੜ ਸਕਦੀ ਹੈ। ਹੁਣ ਉਹ ਸਿਵਲ ਵਾਰ ਤੇ ਆਪਾਂ ਪਿਛਲੇ ਪ੍ਰੋਗਰਾਮ 'ਚ ਗੱਲ ਕੀਤੀ ਸੀ ਬੰਗਲਾਦੇਸ਼ ਦੇ ਤਖਤਾ ਪਲਟ ਦੀ, ਸੋ ਕਿਤੇ ਨਾ ਕਿਤੇ ਜੁੜਦੀਆਂ ਨਾ ਤਾਰਾਂ। ਫਿਰ ਹੁਣ ਭਾਰਤ ਅੰਦਰੋਂ ਅੰਦਰੀ ਇਹ ਇਹ ਵੀ ਦੇਖ ਰਿਹਾ ਕਿ ਵਾਕਿਆ ਹੀ ਕਿਤੇ ਜੋ ਬੰਗਲਾਦੇਸ਼ ਦੇ ਵਿੱਚ ਹੋਇਆ, ਜੇ ਇੱਥੇ ਹੋ ਜਾਂਦਾ ਤੇ ਫਿਰ ਸਰਕਾਰ ਜਾਂ ਫਿਰ ਹੋਰ ਵੱਡੇ ਪੱਧਰ ਤੇ ਤਖਤਾ ਪਲਟ ਹੋ ਸਕਦਾ, ਜਿਹਨੂੰ ਲੈ ਕੇ ਅੰਦਰੋਂ ਅੰਦਰੀ ਚਿੰਤਾ ਦੇ ਵਿੱਚ ਹੈ ਭਾਰਤ ਦੀ ਸਰਕਾਰ ਵੀ ਇਸ ਵੇਲੇ। ਏਜੰਸੀਜ਼ ਨੈਟਵਰਕ ਜਿਹੜਾ ਉਹ ਵੀ ਚਿੰਤਾ ਦੇ ਵਿੱਚ ਹੈ, ਉਹਨੂੰ ਵੀ ਕਿਤੇ ਨਾ ਕਿਤੇ ਦੇਖਿਆ ਜਾ ਰਿਹਾ। ਯੂਕਰੇਨ ਜਾਣਾ, ਯੂਕਰੇਨ ਜਾ ਕੇ ਉਹਨਾਂ ਨਾਲ ਗੱਲਬਾਤ ਕਰਨੀ, ਉਦੋਂ ਨਾਲ ਹੀ ਪੁਤੀਨ ਦਾ ਉਸੇ ਵੇਲੇ ਬਿਆਨ ਆ ਜਾਣਾ ਕਿ ਜਿੰਨੀ ਦੇਰ ਨਰਿੰਦਰ ਮੋਦੀ ਹੋਰੀ ਯੂਕਰੇਨ ਦੇ ਵਿੱਚ ਨੇ, ਅਸੀਂ ਕੋਈ ਵੀ ਅਟੈਕ ਜਿਹੜਾ ਯੂਕਰੇਨ ਦੇ ਉੱਤੇ ਨਹੀਂ ਕਰਾਂਗੇ। ਪਰ ਜੇ ਹੁਣ ਦੇਖਿਆ ਜਾਵੇ ਵੀ ਪੁਤੀਨ ਕਿਹੜਾ ਕਿੱਡਾ ਕੁ ਵੀ ਜ਼ੁਬਾਨ ਦਾ ਪੱਕਾ ਹੈ। ਜਦੋਂ ਨਰਿੰਦਰ ਮੋਦੀ ਹੋਰੀ ਪੁਤੀਨ ਦੇ ਕੋਲ ਨੇ, ਉਦੋਂ ਤਾਂ ਉਹ ਬੱਚਿਆਂ ਦੇ ਸਕੂਲ ਦੇ ਉੱਤੇ ਆਪਣਾ ਜਿਹੜਾ ਹੈਗਾ ਅਟੈਕ ਕਰਕੇ ਤੇ ਬਹੁਤ ਸਾਰੇ ਬੱਚਿਆਂ ਨੂੰ ਜਿਹੜਾ ਹੈ ਉਹ ਮੌਤ ਦੇ ਘਾਟ ਉਤਾਰ ਦਿੰਦੇ ਆ। ਸੋ ਇਹ ਗੱਲਾਂ ਕਿਤੇ ਨਾ ਕਿਤੇ ਸਮਝਣ ਵਾਲੀਆਂ। ਜ਼ੈਲੈਂਸਕੀ ਦਾ ਇਹ ਕਹੀਏ ਵੀ ਲਓ ਜੀ ਹੁਣ ਭਾਰਤ ਤੇ ਭਰੋਸਾ, ਇਹ ਗੱਲ ਬਿਲਕੁਲ ਨਹੀਂ ਹੈ। ਜ਼ੈਲੈਂਸਕੀ ਨੇ ਨਾਲੋਂ ਨਾਲ ਇਹ ਵੀ ਕਹਿ ਦਿੱਤਾ ਕਿ ਜਿਸ ਦਿਨ ਨਰਿੰਦਰ ਮੋਦੀ ਹੋਰੀ ਪੁਤੀਨ ਦੇ ਕੋਲ ਸੀ ਤਾਂ ਪੁਤੀਨ ਨੇ ਆਰਡਰ ਦੇ ਕੇ ਜਿਹੜਾ ਬੱਚਿਆਂ ਦੇ ਸਾਡੇ ਇੱਕ ਸਕੂਲ ਦੇ ਉੱਤੇ ਜਿਹੜਾ ਹੈਗਾ ਉਸ ਵੇਲੇ ਅਟੈਕ ਕਰਵਾਇਆ ਸੀ। ਇਹ ਵੀ ਗੱਲ ਉਹਨਾਂ ਨੇ ਨਾਲ ਨਾਲ ਕਹੀ ਹੈ ਵੀ ਜਿਹੜਾ ਨਰਿੰਦਰ ਮੋਦੀ ਹੋਰੀ ਉੱਥੇ ਗਏ ਨੇ ਤੇ ਉਹ ਇੰਨਾ ਵੀ ਨਹੀਂ ਰੁਕਵਾ ਸਕੇ, ਜਾਂ ਉਹਨਾਂ ਦੀ ਇੰਨੀ ਵੀ ਕਦਰ ਰਿਸਪੈਕਟ ਜਿਹੜੀ ਆ ਰਸ਼ੀਆ ਨੇ ਨਹੀਂ ਕੀਤੀ ਕਿ ਉਸ ਵੇਲੇ ਹੀ ਉਹ ਅਟੈਕ ਨਾ ਕਰਦੇ। ਸੋ ਇਸ ਗੱਲਾਂ ਨੂੰ ਲੈ ਕੇ ਕਿਤੇ ਨਾ ਕਿਤੇ ਆਪਾਂ ਦੇਖਦੇ ਹਾਂ ਵੀ ਭਾਰਤ ਜਿਹੜਾ ਹੈਗਾ ਉਹ ਕਸੂਤੀ ਸਥਿਤੀ ਦੇ ਵਿੱਚ ਫਸਿਆ ਹੋਇਆ ਨਜ਼ਰ ਆ ਰਿਹਾ। ਦੂਜੇ ਪਾਸੇ ਯੂਕਰੇਨ ਜਿਹੜਾ ਹੈ ਉਹਦਾ ਦਬਾਅ ਵਧਿਆ, ਕਿਉਂਕਿ ਨਾਟੋ ਦੀਆਂ ਫੌਜਾਂ ਯੂਨੀਫਾਰਮ ਪਾ ਕੇ ਯੂਕਰੇਨ ਦੀ, ਯੂਕਰੇਨ ਮਿਲਟਰੀ ਦੀ, ਤਾਂ ਉਹ ਵੀ ਸ਼ਾਮਲ ਹੋ ਚੁੱਕੇ ਨੇ। ਹੁਣ ਇਹ ਅਸਾਰ ਜਿਹੜੇ ਆ ਜੰਗ ਦੇ, ਜੰਗ ਤੇਜ਼ ਹੋਣ ਦੇ, ਯਾਨੀ ਕਿ ਤੀਸਰੇ ਵਿਸ਼ਵ ਯੁੱਧ ਵਾਲੇ ਪਾਸੇ ਨੂੰ ਆਪਾਂ ਵਧਣ ਤੇ ਲੱਗੇ ਹੋਏ ਆ, ਕਿਉਂਕਿ ਇੱਕ ਇੱਕ ਕਰਕੇ ਜਿਹੜੀਆਂ ਸਰਕਾਰਾਂ ਨੇ, ਮਾਫ ਕਰਨਾ, ਜਿਹੜੇ ਦੇਸ਼ ਨੇ, ਉਹ ਇਹਦੇ ਵਿੱਚ ਸ਼ਾਮਲ ਹੁੰਦੇ ਜਾਂਦੇ ਹੁੰਦੇ ਆ। ਜੋ world war one, world war two ਦੇ ਵਿੱਚ ਦੇਖਿਆ ਗਿਆ ਤੇ ਹੁਣ ਵੀ ਕੁਝ ਇਸ ਤਰ੍ਹਾਂ ਦਾ ਮੰਜ਼ਰ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਸੋ ਇਹ ਫੂਕ ਨਿਕਲ ਗਈ ਹੈ ਜੀ। ਆਪਾਂ ਸਿੱਧੇ ਤੌਰ ਤੇ ਕਹਿ ਲਈਏ ਕਿ ਜਿਹੜਾ ਦੌਰਾ ਸੀ ਯੂਕਰੇਨ ਦਾ ਤੇ ਜੋ ਗੋਦੀ ਮੀਡੀਆ ਨੇ ਦਿਖਾਇਆ, ਤੇ ਉਸ ਤੋਂ ਬਾਅਦ ਕਪਿਲ ਸਿੱਬਲ ਹੋਰਾਂ ਦਾ ਟਵੀਟ ਜਿਹੜਾ ਹੈਗਾ ਉਹ ਵੀ ਆਪਾਂ ਲਾਵਾਂਗੇ, ਉਹ ਤੁਸੀਂ ਦੇਖ ਲਿਓ ਵੀ ਉਹ ਕੀ ਕਹਿੰਦੇ ਆ। ਉਹਦੇ ਵਿੱਚ ਹੋਰ ਵੀ ਉਹਨਾਂ ਨੇ ਗੱਲਾਂ ਕੀਤੀਆਂ, ਸੋ ਪੜ੍ਹ ਸਕਦੇ ਨੇ ਸਾਡੇ ਦਰਸ਼ਕ ਜੀ।
ਦਲਜੀਤ ਸਿੰਘ, ਇਸ ਦਿਨ ਤੁਹਾਨੂੰ ਮੈਂ ਜਾਣਨਾ ਚਾਹਾਂਗਾ ਕਿ ਜਦੋਂ ਜ਼ੈਲੈਂਸਕੀ ਨੂੰ ਇੰਡੀਆ ਦੇ ਇੱਕ ਜਰਨਲਿਸਟ ਨੇ ਸਵਾਲ ਪੁੱਛਿਆ ਸੀਗਾ ਕਿ ਮੋਦੀ ਨਾਲ ਮੀਟਿੰਗ ਦੌਰਾਨ ਜੋ ਸ਼ਾਂਤੀ ਜੋ ਚਾਹੁੰਦੇ ਨੇ ਨਾ, ਪੀਸ ਜੋ ਚਾਹੁੰਦੇ ਨੇ, ਉਸ ਨੂੰ ਲੈ ਕੇ ਤੁਸੀਂ ਕਿਵੇਂ ਚਾਹੀ ਦੇਖਦੇ ਹੋ, ਤਾਂ ਉਹਨਾਂ ਨੇ ਕਿਹਾ ਕਿ ਜੇ ਭਾਰਤ ਰਸ਼ੀਆ ਤੋਂ ਤੇਲ ਨਹੀਂ ਖਰੀਦਦਾ ਤਾਂ ਉਹ ਇਸ ਦੇ ਨਾਲ ਇਹ ਜੰਗ ਜੋ ਹੈ ਰਸ਼ੀਆ ਵੱਲੋਂ ਰੁਕ ਜਾਵੇਗੀ। ਹੁਣ ਤੁਹਾਨੂੰ ਦੱਸ ਦੇਵਾਂ ਕਿ ਭਾ ਜਦੋਂ ਭਾਰਤ ਨੇ ਰਸ਼ੀਆ ਤੋਂ ਤੇਲ ਲਿੱਤਾ ਸੀ ਨਾ, ਜਦੋਂ ਜੰਗ ਸ਼ੁਰੂ ਹੋਈ ਸੀਗੀ, ਉਦੋਂ ਅਮਰੀਕਾ ਨੇ ਰੋਕ ਪਾਬੰਦੀਆਂ ਲਾਈਆਂ ਸੀਗੀਆਂ ਕਾਫੀ, ਕਹਿ ਲਓ ਕਿ ਉਹਨਾਂ ਨੇ ਕਿਹਾ ਸੀ ਕਿ ਹੁਣ ਰਸ਼ੀਆ ਦੇ ਨਾਲ ਕੋਈ ਕੋਈ ਲਿੰਕ ਨਹੀਂ ਰੱਖਣਾ। ਅਮਰੀਕਾ ਦੇ ਉਲਟ ਜਾ ਕੇ, ਹਨਾ, ਉਹਦਾ ਵਿਰੋਧ ਕਰਦੇ ਹੋਏ ਉਲਟ ਜਾ ਕੇ ਭਾਰਤ ਨੇ ਰੂਸ ਤੋਂ ਤੇਲ ਖਰੀਦਿਆ ਸੀਗਾ। ਅੱਜ ਉਹੀ ਗੱਲ ਜ਼ੈਲੈਂਸਕੀ ਨੇ ਬੋਲੀ ਹੈ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਦੇਖੋ, ਜ਼ੈਲੈਂਸਕੀ ਦੇ ਜੋ ਵੀ ਬਿਆਨ ਆ ਰਹੇ ਨੇ ਨਾ ਵੱਖ-ਵੱਖ ਦੇਸ਼ਾਂ ਨੂੰ ਲੈ ਕੇ ਜਾਂ ਫਿਰ ਭਾਰਤ ਨੂੰ ਲੈ ਕੇ, ਉਹ ਉਹਦੇ ਦੇ ਵਿੱਚ ਕਿਤੇ ਨਾ ਕਿਤੇ ਅਮਰੀਕਾ ਭਾਗੀਦਾਰ ਹੈ ਜਾਂ ਫਿਰ ਅਮਰੀਕਾ ਦੀ ਇੰਸਟਰਕਸ਼ਨਸ ਦੇ ਉੱਤੇ ਜੋ ਨੇ ਜ਼ੈਲੈਂਸਕੀ ਉਹ ਬਿਆਨ ਦੇ ਰਹੇ ਆ। ਪਹਿਲੇ ਦਿਨ ਤੋਂ ਇਹ ਗੱਲ ਜਿਹੜੀ ਤੁਹਾਡੀ ਬਿਲਕੁਲ ਸਹੀ ਹੈ ਕਿ ਜਿਸ ਦਿਨ ਇਹ ਜੰਗ ਛਿੜੀ ਸੀ ਉਸੇ ਦਿਨ ਕਿਹਾ ਗਿਆ ਸੀ ਕਿ ਭਾਈ ਜਿਹੜਾ ਅਮਰੀਕਾ ਦੇ ਨਾਲ ਅਮਰੀਕਾ ਦੇ ਨਾਲ, ਮਾਫ ਕਰਨਾ, ਜਿਹੜਾ ਰਸ਼ੀਆ ਦੇ ਨਾਲ ਆਪਣੀਆਂ ਜਿਹੜੀਆਂ ਵਪਾਰ ਨੇ ਉਹ ਸਾਰੇ ਦੇਸ਼ ਜਿਹੜੇ ਸਾਡੀ ਗੱਲ ਸੁਣਦੇ ਨੇ ਜਾਂ ਸਾਡੇ ਅਲਾਈਜ਼ ਨੇ ਉਹ ਬੰਦ ਕਰੋ। ਪਰ ਉਹਦੇ ਉਲਟ ਜਾ ਕੇ ਜਿਵੇਂ ਤੁਸੀਂ ਗੱਲ ਕਹੀ ਹੈ ਕਿ ਜੋ ਭਾਰਤ ਹੈ ਉਹਨੇ ਆਪਣਾ ਵਪਾਰ ਜਾਂ ਫਿਰ ਉਹਦੇ ਨਾਲ ਸੰਬੰਧ ਰਸ਼ੀਆ ਦੇ ਨਾਲ ਜਿਹੜੇ ਨੇ ਉਸੇ ਤਰ੍ਹਾਂ ਕਾਇਮ ਰੱਖੇ ਆ। ਤੇ ਜੇ ਅੱਜ ਜ਼ੈਲੈਂਸਕੀ ਨੇ ਇਹ ਗੱਲ ਕਹੀ ਹੈ ਤੇ ਇਹਨੂੰ ਤੁਸੀਂ ਅਮਰੀਕਾ ਦਾ ਬਿਆਨ ਸਮਝੋ, ਅਮਰੀਕਾ ਹੀ ਜਿਹੜਾ ਹੈਗਾ ਉਹ ਕਰ ਰਿਹਾ। ਤੇ ਆਪਾਂ ਪਿਛਲੇ ਦਿਨੀ ਇਹ ਇਹ ਵੀ ਗੱਲਾਂ ਕਰਦੇ ਆ ਰਹੇ ਹਾਂ ਕਿ ਅਮਰੀਕਾ ਦਾ ਅਗਲਾ ਨਿਸ਼ਾਨਾ ਕੌਣ ਹੋ ਸਕਦਾ ਜਿਹਨੂੰ ਉਹ ਗੋਡਿਆਂ ਭਰਨੇ ਲਿਆਣਾ ਚਾਹੁੰਦਾ, ਉਹ ਹੈਗਾ ਭਾਰਤ। ਕਿਉਂਕਿ ਬੰਗਲਾਦੇਸ਼ ਦੀ ਸ਼ੇਖ ਹਸੀਨਾ ਜਿਹੜੀ ਆ ਉਹ ਅੱਖਾਂ ਦਿਖਾਉਣ ਲੱਗੀ ਸੀ ਤੇ ਉਹਨਾਂ ਨੇ ਦੇਸ਼ ਨਿਕਾਲਾ ਦੇ ਦਿੱਤਾ। ਇਮਰਾਨ ਖਾਨ ਸੀ, ਕਿਤੇ ਨਾ ਕਿਤੇ ਉਹਨਾਂ ਨੂੰ ਲੱਗਦਾ ਸੀ ਖਤਰਾ ਬਣਦਾ ਪਿਆ ਤੇ ਇਮਰਾਨ ਖਾਨ ਅੱਜ ਜੇਲ੍ਹ ਦੇ ਵਿੱਚ ਬੈਠਾ ਹੈ। ਇਰਾਕ ਦਾ ਸਦਾਮ ਹੁਸੈਨ, ਉਸ ਤੋਂ ਬਾਅਦ ਗੱਦਾਫੀ। ਸੋ ਕਿਤੇ ਨਾ ਕਿਤੇ ਅਮਰੀਕਾ ਜਿਹੜਾ ਹੈਗਾ ਉਹ ਜੋ ਗੱਲ ਕਹਿ ਰਿਹਾ ਉਹ ਭਾਵੇਂ ਜ਼ੈਲੈਂਸਕੀ ਦੇ ਰਾਹੀਂ ਕਹਾ ਰਿਹਾ, ਪਰ ਉਹ ਬਿਆਨ ਜਿਹੜੇ ਅਮਰੀਕਾ ਦੇ ਆ ਰਹੇ ਆ। ਸੋ ਇਸ ਨੂੰ ਲੈ ਕੇ ਆਹੀ ਤਾਂ ਚਿੰਤਾ ਹੈ। ਇਹ ਜਿਹੜਾ ਯੂਕਰੇਨ ਦੌਰਾ ਹੈਗਾ, ਕਿਤੇ ਨਾ ਕਿਤੇ ਨਰਿੰਦਰ ਮੋਦੀ ਹੋਰੀ ਚਿੰਤਾ ਦੇ ਵਿੱਚ ਨੇ। ਉਹ ਕਹਿੰਦੇ ਨੇ ਕਿ ਮੈਂ ਯੂਕਰੇਨ ਜਾਵਾਂ ਤੇ ਅਮਰੀਕਾ ਦੇ ਨਾਲ ਜਾਂ ਫਿਰ ਵੈਸਟ ਦੇ ਨਾਲ ਮੇਰੇ ਜਿਹੜੇ ਫਾਈਵ ਆਈਜ਼ ਦੇ ਨਾਲ ਮੇਰੇ ਸਬੰਧ ਵਿਗੜ ਚੁੱਕੇ ਨੇ ਜਾਂ ਵਿਗੜਨ ਜਾ ਰਹੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਮੈਂ ਥੋੜਾ ਸੰਭਾਲੀ ਰੱਖਾਂ, ਮਤਲਬ ਕਿ ਉਹ ਨਾ ਖਰਾਬ ਹੋਣ। ਪਰ ਅੱਜ ਅਮਰੀਕਾ ਇਹ ਗੱਲ ਦੇ ਉੱਤੇ ਸਪਸ਼ਟ ਹੈ। ਤੁਸੀਂ ਦੇਖਿਓ ਉਹਨਾਂ ਦੇ ਜਿਹੜੇ ਅੰਬੈਸਡਰ ਨੇ ਗਾਰਸੇਟੀ ਹੋਰੀ, ਉਹਨਾਂ ਨੇ ਬਿਆਨ ਦਿੱਤਾ ਸੀ ਕਿ ਇੱਕ ਪਾਸਾ ਕਰਨਾ ਪੈਣਾ। ਹੁਣ ਭਾਰਤ ਨੂੰ ਅਸੀਂ ਪਹਿਲੇ ਵੀ ਪ੍ਰੋਗਰਾਮਾਂ 'ਚ ਗੱਲ ਕੀਤੀ ਹੈ ਵੀ ਇੱਕ ਪਾਸਾ ਕਰਨਾ ਪੈਣਾ, ਜਾਂ ਰਸ਼ੀਆ ਤੇ ਜਾਂ ਫਿਰ ਰਸ਼ੀਆ ਵਾਲਾ ਬਲਾਕ ਹੋ ਗਿਆ ਜਾਂ ਫਿਰ ਅਮਰੀਕਾ ਵਾਲਾ ਪਾਸਾ ਹੋ ਗਿਆ। ਸੋ ਇਹਨੂੰ ਲੈ ਕੇ ਹੀ ਗੱਲਬਾਤ ਜਿਹੜੀ ਅੱਗੇ ਚੱਲਣੀ ਹੈ ਜੀ।
ਜੀ, ਜਿਸ ਨੂੰ ਆਪਾਂ ਗੱਲਬਾਤ ਜੋ ਸਾਰੀ ਕੀਤੀ ਹੈ, ਉਹਨਾਂ ਵਿੱਚੋਂ ਜੇ ਆਪਾਂ ਗੱਲ ਕਰੀਏ ਤਾਂ ਇਹੀ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਇਸ ਵਕਤ ਯੂਕਰੇਨ ਕਹਿ ਲਓ ਕਿ ਦਬਣ ਵਾਲਾ ਨਹੀਂ ਹੈ, ਉਹ ਪਿੱਛੇ ਹਟਣ ਵਾਲਾ ਨਹੀਂ ਹੈ। ਉਹ ਕਹਿ ਲਓ ਕਿ ਉਹਨੇ ਸਖਤ ਸਟੈਂਡ ਲਿੱਤਾ ਪਿਆ, ਉਹਨੂੰ ਪਤਾ ਕਿ ਮੇਰੇ ਪਿੱਛੇ ਯੂਰਪ ਦੇ ਦੇਸ਼ਾਂ ਦੀ ਕਹਿ ਲਓ ਕਿ ਫਾਈਵ ਆਈਜ਼ ਦੀ ਪੂਰੀ ਸਪੋਰਟ ਹੈ, ਇਸ ਲਈ ਉਹ ਕਹਿ ਲਓ ਕਿ ਪੂਰੀਆਂ ਅੱਖਾਂ ਦਿਖਾ ਕੇ ਆਪਣੀ ਪੱਖ ਰੱਖ ਰਿਹਾ। ਇਹੀ ਕੁਝ ਸਾਰਾ ਕੁਝ ਨਿਕਲ ਕੇ ਸਾਹਮਣੇ ਆਇਆ ਨਰਿੰਦਰ ਮੋਦੀ ਨਾਲ ਜੋ ਉਹਨਾਂ ਦੀ ਹੁਣ ਮੀਟ ਹੋਈ ਹੈ ਜੀ।
ਜੀ ਜੀ ਬਿਲਕੁਲ ਬਿਲਕੁਲ, ਕਿਉਂਕਿ ਜਿਹਦੇ ਪਿੱਛੇ ਅਮਰੀਕਾ ਖੜ ਜਾਂਦਾ ਨਾ ਤੇ ਫਿਰ ਉਹ ਉਹ ਤੁਸੀਂ ਦੇਖੋ ਨਾ ਤੀਜਾ ਸਾਲ ਹੋ ਗਿਆ ਜੰਗ ਲੱਗਿਆਂ ਨੂੰ। ਵੈਸੇ ਮੰਨਿਆ ਜਾਂਦਾ ਸੀ ਵੀ ਯੂਕਰੇਨ ਇੱਕ ਗਰੀਬ ਕੰਟਰੀ ਹੈ, ਇਹ ਪਹਿਲੇ ਦਿਨ ਹੀ ਜਾਂ ਫਿਰ ਪਹਿਲੇ ਹਫ਼ਤੇ ਦੇ ਵਿੱਚ ਹੀ ਇਹ ਢਲ ਜਾਣਗੇ ਜਾਂ ਫਿਰ ਹਾਰ ਜਾਣਗੇ, ਪਰ ਤੀਜਾ ਸਾਲ ਹੋ ਜਾਣਾ, ਸੋ ਇਹ ਇਹਦੇ ਪਿੱਛੇ ਕੋਈ ਤਾਂ ਗੱਲ ਹੋਏਗੀ ਨਾ। ਸੋ ਇਸ ਕਰਕੇ ਯੂਕਰੇਨ ਜਿਹੜਾ ਹੈ ਉਹਦੇ ਪਿੱਛੇ ਸਾਰੀ ਹੁਣ ਵੈਸਟ ਦੀ ਪਾਵਰ ਜਿਹੜੀ ਉਹ ਖੜੀ ਹੋਈ ਹੈ ਤੇ ਉਹਨੂੰ ਹਾਰਨ ਨਹੀਂ ਦੇਣਗੇ। ਇਹ ਇਸ ਦੇ ਅਨੁਮਾਨ ਆਪਾਂ ਬੜੇ ਇੰਗਲੈਂਡ ਦੇ ਨਵੇਂ ਬਣੇ ਪ੍ਰਧਾਨ ਮੰਤਰੀ, ਮਾਫ ਕਰਨਾ ਮਿਲਟਰੀ ਚੀਫ ਜਿਹੜੇ, ਉਹਨਾਂ ਨੇ ਵੀ ਇਹ ਗੱਲ ਕਹਿ ਦਿੱਤੀ ਸੀ ਕਿ ਅਸੀਂ ਜੰਗ ਜੰਗ ਵਿੱਚ ਜਾਣ ਵਾਲੇ ਹਾਂ। ਸੋ ਹੁਣ ਇੰਗਲੈਂਡ ਤਾਂ ਸਿੱਧਾ ਕਿਤੇ ਜੰਗ 'ਚ ਜਾਣ ਵਾਲਾ ਨਹੀਂ, ਮਤਲਬ ਉਹਨਾਂ ਨੇ ਕਿਤੇ ਨਾ ਕਿਤੇ ਇਸ਼ਾਰਾ ਇਹੀ ਕੀਤਾ ਕਿ ਸਾਨੂੰ ਯੂਕਰੇਨ ਦੇ ਪਿੱਛੇ ਖੜਨਾ ਪੈਣਾ ਜੀ।
ਹਾਂਜੀ, ਜਿਸ ਦਾ ਧੰਨਵਾਦ ਕਰਦੇ ਹਾਂ। ਕਹਿ ਲਓ ਕਿ ਜਦੋਂ ਹੀ ਇਸ ਮਾਮਲੇ ਵਿੱਚ ਕੋਈ ਹੋਰ ਵੱਡੀ ਅਪਡੇਟ ਆਏਗੀ, ਕੁਝ ਹੋਰ ਘਟਨਾ ਇਸ ਦੇ ਨਾਲ ਜੁੜੇਗੀ, ਤੁਹਾਡਾ ਰੁਖ ਦੁਬਾਰਾ ਕਰਾਂਗੇ ਅਤੇ ਉਹ ਸਾਰੀ ਜੀਓਪੋਲਿਟਿਕਸ ਨੂੰ ਲੈ ਕੇ ਜੋ ਕਹਿ ਲਓ ਕਿ ਅੰਦਰ ਦੀਆਂ ਗੱਲਾਂ ਤੁਹਾਡੇ ਤੋਂ ਆਪਾਂ ਜਾਣਨਾ ਚਾਹਾਂਗੇ। ਤੇ ਧੰਨਵਾਦ ਤੁਹਾਡਾ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ।
ਤੇ ਹੁਣ ਵੇਲਾ ਹੋ ਗਿਆ PRIDE PUNJAB TV ਦੇਖ ਰਹੇ ਦਰਸ਼ਕਾਂ ਤੋਂ ਇਜਾਜ਼ਤ ਲੈਣ ਦਾ। ਧੰਨਵਾਦ।